ਰੋਪੜ ਵਿੱਚ ਸਰਹਿੰਦ ਨਹਿਰ ਦੇ ਕਿਨਾਰੇ ਛੱਠ ਪੂਜਾ ਦਾ ਤਿਉਹਾਰ ਮਨਾਇਆ ਜਾਣਾ ਹੈ, ਜਿਸ ਸੰਬੰਧੀ ਛੱਠ ਪੂਜਾ ਸੇਵਾ ਸਮਿਤੀ ਰੂਪਨਗਰ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ। ਦੇਖੋ, ਸਰਹਿੰਦ ਨਹਿਰ ਦੇ ਕਿਨਾਰੇ ਦੇਖੋ ਸਜਾਇਆ ਜਾ ਰਿਹਾ ਨਹਿਰ ਦੇ ਕੰਢੇ। ਦੇਖੋ, ਇੱਥੇ ਕੇਲਿਆਂ ਦੇ ਪੇੜ ਜੋ ਦਰਖਤ ਲਾਏ ਪਏ ਇੱਥੇ ਇਹਨਾਂ ਨੇ, ਬੜਾ ਸੁੰਦਰ ਬਣਾਇਆ ਪਿਆ ਹੈ ਸਰਹਿੰਦ ਨਹਿਰ ਦੇ ਕੰਢੇ ਆ। ਦੇਖੋ, ਇਹ ਰੋਪੜ ਦੇ ਐਮ ਐਲ ਏ ਦਿਨੇਸ਼ ਚੱਢਾ ਜੀ ਪਹੁੰਚਣਗੇ ਇੱਥੇ ਤੇ ਵਰਿੰਦਰ ਸਿੰਘ ਢਿੱਲੋਂ ਕਾਂਗਰਸ ਦੇ ਆਗੂ, ਇਹ ਵੀ ਇੱਥੇ ਪਹੁੰਚਣਗੇ ਤੇ ਵੱਡੇ ਵੱਡੇ ਇਹਨਾਂ ਨੇ ਤਿਆਰ ਪੋਸਟਰ ਲਾਏ ਪਏ ਆ, ਬੜੀ ਤਿਆਰੀ ਚੱਲ ਰਹੀ ਹੈ। ਦੇਖੋ, ਆਹ ਤੁਹਾਨੂੰ ਦਿਖਾ ਰਿਹਾ, ਦੇਖੋ ਕਿੰਨਾ ਵਧੀਆ ਇਹਨਾਂ ਨੇ ਬਣਾਏ ਪਏ ਆ। ਆਹ ਦੇਖੋ, ਬੜਾ ਇੱਥੇ ਪ੍ਰਬੰਧ ਕੀਤਾ ਜਾਣਾ ਹੈ ਤੇ ਵੱਡੀ ਗਿਣਤੀ ਵਿੱਚ ਜੋ ਪ੍ਰਵਾਸੀ ਬੰਦੇ ਆ, ਪ੍ਰਵਾਸੀ ਭਾਈਚਾਰਾ, ਉਹਨਾਂ ਵੱਲੋਂ ਇਹ ਮਨਾਇਆ ਜਾਂਦਾ। ਇੱਥੇ ਹਰ ਸਾਲ ਸਰਹਿੰਦ ਨਹਿਰ ਰੋਪੜ ਦੇ ਕਿਨਾਰੇ ਮਨਾਇਆ ਜਾਂਦਾ ਹੈ। ਦੇਖੋ, ਤੁਹਾਨੂੰ ਦਿਖਾ ਰਹੇ ਆ ਕਿੰਨਾ ਵਧੀਆ ਇਹਨਾਂ ਨੇ ਸਜਾਇਆ ਪਿਆ। ਇਹ ਡੀਜੇ ਦਾ ਸਾਹਮਣੇ ਲੱਗੇ ਪਏ ਆ। ਇੱਥੇ ਸਵੇਰੇ ਇਹ ਜਦੋਂ ਸੂਰਜ ਚੜ੍ਹਦਾ ਹੈ ਸਵੇਰੇ, ਉਸ ਟਾਈਮ ਮੱਥਾ ਟੇਕਦੇ ਆ ਇਹ ਤੇ ਛਿਪਣ ਲੱਗੇ ਇਹ ਸਮਾਪਤ ਕਰਦੇ ਆਪਣਾ ਪ੍ਰੋਗਰਾਮ ਜੋ ਹੈਗਾ, ਪਾਠ ਪੂਜਾ ਜੋ ਕਿਰਿਆ ਕਰਦੇ ਆ। ਦੇਖੋ, ਨਹਿਰ ਦੇ ਕੰਢੇ ਵਧੀਆ ਨੇ ਕਰਿਆ ਪਿਆ ਇਹ ਪ੍ਰਬੰਧ। ਦੇਖੋ, ਦਿਖਾ ਰਹੇ ਆ, ਪ੍ਰਬੰਧ ਕਰ ਰਹੇ ਆ ਬਹੁਤ ਵਧੀਆ। ਦੇਖੋ, ਮਤਲਬ ਇੱਥੇ ਸਰਹਿੰਦ ਨਹਿਰ ਦੇ ਨਾਲ ਜੋ ਲੋਹੇ ਦਾ ਪੁਲ ਆ ਤੇ ਬੈਰੀਕੇਡਿੰਗ ਲਾ ਕੇ ਪ੍ਰਬੰਧ ਵੀ ਕੀਤੇ ਜਾ ਰਹੇ ਆ ਤੇ ਟ੍ਰੈਫਿਕ ਜਾਮ ਨਾ ਹੋਵੇ। ਸੰਗਤ ਇੱਥੇ ਬੜੀ ਪਹੁੰਚਦੀ ਹੈ, ਸ਼ਰਧਾਲੂ। ਦੇਖੋ ਜੀ।